ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਫੋਗਰਾਂ ਨਾਲ ਰਿਲੇਟਡ ਵੀਡੀਓ ਲੈ ਕੇ ਆਏ ਆ। ਫੋਗਰਾਂ ਨਾਲ ਰਿਲੇਟਡ ਜਿਹੜੀਆਂ ਵੀਡੀਓ ਨੇ YouTube ਦੇ ਉੱਪਰ ਆਪਾਂ ਨੇ ਬਹੁਤ ਜ਼ਿਆਦਾ ਪਾਈਆਂ ਨੇ ਪਹਿਲਾਂ ਵੀ। ਇਹ ਵੀਡੀਓ ਲਿਆਉਣ ਦਾ ਜਿਹੜਾ ਮੇਨ ਕਾਰਨ ਹੈਗਾ ਨਾ, ਤੁਸੀਂ ਦੇਖੋ ਵੀ ਬਹੁਤ ਸਾਰੇ ਵੀਰ ਫੋਗਰ ਲੈ ਜਾਂਦੇ ਨੇ ਖਰੀਦ ਕੇ, ਉਹ ਫਿਲਟਰ ਪਾੜ ਦਿੰਦੇ ਨੇ। ਇਹ ਜਿਹੜਾ ਫਿਲਟਰ ਆਪਾਂ ਦਿੰਨੇ ਆ ਨਾ ਮੂਹਰੇ ਲਾਉਣ ਨੂੰ, ਇਹ ਪਾੜ ਦਿੰਦੇ ਨੇਗੇ। ਹੁਣ ਤੁਸੀਂ ਕਹੋਗੇ ਵੀ ਫੋਗਰਾਂ ਦਾ ਇਹ ਫਿਲਟਰ ਪਾੜਦਾ ਕਿਵੇਂ ਆ? ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਆ ਤੇ ਇਹਨੂੰ ਬਚਾਅ ਕਿਵੇਂ ਕਰਨਾ ਇਹਦਾ ਆਪਾਂ ਉਹ ਵੀ ਦੱਸਦੇ ਆ। ਸਭ ਤੋਂ ਪਹਿਲਾਂ ਟੈਫਨ ਟੇਪ ਕਰਕੇ ਜਿਹੜਾ ਆਪਾਂ ਜਿਵੇਂ ਤੁਹਾਨੂੰ ਸਟਾਰਟਿੰਗ ਤੋਂ ਅੱਜ ਦੁਬਾਰੇ ਜਿਹੜਾ ਫੋਗਰ ਇੰਸਟਾਲ ਕਿਵੇਂ ਕਰਨੇ ਉਹ ਸਾਰਾ ਦੱਸਦੇ ਆ ਪ੍ਰੋਸੈਸ। ਪੰਪ ਦੇ ਦੋਨੇ ਪਾਸੇ ਜਿਹੜੇ ਆਪਾਂ ਨੇ ਇਹ ਐਲਬੋ ਨੇ, ਇਹ ਆਪਾਂ ਕੱਸ ਲੈਣੇ ਆ। ਇਹ ਦੋਨੇ ਐਲਬੋ ਕੱਸਣ ਤੋਂ ਬਾਅਦ ਆਪਾਂ ਇਹ ਇੱਕ ਸਟੈਂਡ ਦਿੰਨੇ ਹੁੰਨੇ ਆਗੇ ਨਾਲ। ਇੱਕ ਟਰੇ ਹੁੰਦੀ ਹੈ ਜਿਹਦੇ ਵਿੱਚ ਪੰਪ ਤੇ ਸਪਲਾਈ ਦੋਨੇ ਬਿਲਕੁਲ ਸੇਫਲੀ ਟਿਕ ਜਾਂਦੇ ਨੇ ਤੇ ਸੋਹਣੇ ਵੀ ਲੱਗਦੇ ਆ। ਜਦੋਂ ਕੋਈ ਆਇਆ ਬੰਦਾ ਦੇਖਦਾ ਆਪਣੇ ਘਰੇ ਆਪਣੇ ਡੰਗਰਾਂ ਵਾਲੇ ਦੇ ਵਿੱਚ, ਤਾਂ ਇਹ ਜਿਹੜਾ ਸਿਸਟਮ ਆ ਲੱਗਿਆ ਹੋਇਆ ਸੋਹਣਾ ਲੱਗਦਾ ਇਹ ਟਰੇ ਨਾਲ, ਤੇ ਬਾਕੀ ਇਹਦੇ ਨਾਲ ਸੇਫ ਵੀ ਆ, ਕਿਉਂਕਿ ਪੰਪ ਐਵੇਂ ਕੰਧਾਂ ਦੇ ਉੱਪਰ ਲਾਈ ਜਾਂਦੇ ਆਪਾਂ ਤਾਂ ਉਹ ਵਧੀਆ ਨਹੀਂ ਲੱਗਦੇ। ਟਾਈ ਲੌਕ ਦਿੰਨੇ ਹੁੰਦੇ ਆ ਨਾਲ। ਇਸ ਤਰ੍ਹਾਂ ਜਿਹੜਾ ਤੁਸੀਂ ਟਾਈ ਲੌਕ ਇਹਦੇ ਵਿੱਚ ਦੀ ਟਪਾ ਕੇ ਇਹਨੂੰ ਬਾਈਂਡ ਕਰ ਸਕਦੇ ਆਂਗੇ ਆਪਾਂ। ਨਟ ਇਹਦੇ ਵਿੱਚ ਤਾਂ ਨਹੀਂ ਲਾਉਂਦੇ ਕਿਉਂਕਿ ਨਟ ਲਾਉਣ ਨਾਲ ਜਿਹੜਾ ਇਹ ਸਿਸਟਮ ਹੈਗਾ ਪਾਣੀ ਵਾਲਾ ਸਿਸਟਮ ਆ ਗਿਆ ਫੋਗਰ, ਤੇ ਨਟਾਂ ਦੇ ਉੱਤੇ ਜਿਹੜੀ ਸਿੱਲ ਚੜ੍ਹ ਕੇ ਉਹ ਨਟ ਨਾ ਜਰ ਜਾਂਦੇ ਨੇ। ਜੇ ਆਪਾਂ ਨੂੰ ਕਿਸੇ ਖਰਾਬੀ ਕਾਰਨ ਪੰਪ ਚੇਂਜ ਕਰਨਾ ਪੈ ਜੇ ਤਾਂ ਜਿਹੜੇ ਉਹ ਨਟ ਜਰ ਜਾਂਦੇ ਨੇ ਤੇ ਉਹ ਖੁੱਲ੍ਹਦੇ ਨਹੀਂ ਹੁੰਦੇ ਬਾਈ। ਇਸ ਕਰਕੇ ਆਪਾਂ ਜਿਹੜਾ ਨਟਾਂ ਦੀ ਥਾਂ ਤੇ ਇਹ ਟਾਈ ਲੌਕ ਯੂਜ਼ ਕਰਦੇ ਹਾਂ ਤੇ ਸਭ ਤੋਂ ਵਧੀਆ ਸੇਫਲੀ ਬਿਲਕੁਲ ਇੱਦਾਂ ਆਪਾਂ ਖਿੱਚ ਕੇ ਟਾਈ ਲੌਕ ਲਾ ਦਿੰਦੇ ਹਾਂ। ਇਸੇ ਤਰ੍ਹਾਂ ਹੀ ਜਿਹੜਾ ਆਪਾਂ ਦੂਸਰਾ ਟਾਈ ਲੌਕ ਆ ਪੰਪ ਦੇ ਇੱਧਰ ਬੈਕ ਸਾਈਡ ਤੇ ਲਾ ਦਾਂਗੇ। ਦੋਨੋਂ ਟਾਈ ਲੌਕ ਲਾ ਕੇ ਤੁਸੀਂ ਇਹ ਪੰਪ ਆ ਜਿਹੜਾ ਆਪਣਾ, ਜਦੋਂ ਪੰਪ ਨੇ ਕੰਮ ਕਰਨਾਗਾ ਫੋਗਰਾਂ ਦੇ ਉੱਪਰ ਤਾਂ ਇਹ ਹਿੱਲੂਗਾ ਨਹੀਂ, ਕੰਮਣ ਜੇ ਲੱਗ ਜਾਂਦਾ ਪੰਪ ਨਹੀਂ ਜੇ ਇਹਨੂੰ ਬੰਨਿਆ ਨਾ ਹੋਵੇ, ਇਹਦੇ ਨਾਲ ਵਾਈਂਡ ਨਾ ਕੀਤਾ ਹੋਵੇ। ਤੇ ਇਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਜਿਹੜੀ ਸਪਲਾਈ ਆ ਉਹ ਅਟੈਚ ਕਰ ਦਾਂਗੇ। ਸਪਲਾਈ ਨੂੰ ਵੀ ਅਟੈਚ ਕਰਕੇ ਤੁਹਾਨੂੰ ਜਿਹੜੀ ਦਿਖਾਵਾਂਗੇ ਆਪਾਂ। ਇਸ ਵੀਡੀਓ ਨੂੰ ਵੈਸੇ ਮੇਨ ਜਿਹੜਾ ਸੀਗਾ ਆਪਾਂ ਨੇ ਦੱਸਣਾ ਫਿਲਟਰ ਦਾ ਗਾ ਵੀ ਫਿਲਟਰ ਕਿਉਂ ਪਾੜਦੇ ਨੇ ਤੇ ਉਹਦਾ ਬਚਾਅ ਕਿਵੇਂ ਕਰਨਾ। ਤਾਂ ਇਹਦੇ ਨਾਲ ਨਾਲ ਜਿਹੜਾ ਆਪਾਂ ਪੂਰਾ ਜਿਹੜਾ ਸੈਟਅਪ ਲਾਉਣਾ ਤੁਸੀਂ ਫੋਗਰਾਂ ਦਾ ਉਹ ਸਾਰਾ ਦੁਬਾਰੇ ਇਸ ਤਰ੍ਹਾਂ ਜਿਹੜੀ ਇਹਦੀ ਆਪਾਂ ਸਪਲਾਈ ਇੰਸਟਾਲ ਕਰ ਦਾਂਗੇ ਪੰਪ ਦੇ ਨਾਲ। ਇਸ ਪਾਸੇ ਆਪਾਂ ਜਿਹੜਾ DC current ਲੈਨੇ ਆਂਗੇ। ਪਾਈਪ ਫੋਗਰ ਕਿਸ ਤਰ੍ਹਾਂ ਤੁਸੀਂ ਅੱਗੇ ਇੰਸਟਾਲ ਕਰਨੇ ਆ, ਟੀਆਂ ਕਿਵੇਂ ਲਾਉਣੀਆਂ ਨੇ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਜੇਕਰ ਤੁਸੀਂ ਫੋਗਰ ਅੰਦਰ ਬਾਹਰ ਦੋਨੋਂ ਸਾਈਡ ਚਲਾਉਣੇ ਨੇਗੇ ਤਾਂ ਤੁਸੀਂ ਉਹ ਵੀ ਚਲਾ ਸਕਦੇ ਹੋਗੇ ਇੱਕੋ ਪੰਪ ਦੇ ਉੱਪਰ। ਉਹ ਫੋਗਰ ਨੇ ਜਿਹੜੇ ਤੁਸੀਂ ਤੁਹਾਡੇ ਅੰਦਰਲੇ ਪਾਸੇ ਵੀ ਵਰਕ ਕਰਨਗੇ, ਜਿਵੇਂ ਡੰਗਰਾਂ ਵਾਲੇ ਦਾ ਆਪਾਂ ਨੇ ਇੱਕ ਸ਼ੈੱਡ ਪਾਇਆ ਹੁੰਦਾ, ਸ਼ੈੱਡ 'ਚ ਵੀ ਵਰਕ ਕਰਨਗੇ। ਨੀਰੇ ਚਾਰੇ ਦੇ ਟਾਈਮ ਤੇ ਜਿਵੇਂ ਸ਼ਾਮ ਨੂੰ ਆਪਾਂ ਖੁਰਲੀਆਂ 'ਚ ਨੀਰਾ ਪਾ ਕੇ ਬਾਹਰ ਕੱਢ ਦਿੰਦੇ ਆ ਡੰਗਰ, ਤਾਂ ਬਾਹਰਲੇ ਪਾਸੇ ਵੀ ਜਿਹੜੇ ਉਹ ਫੋਗਰ ਨੇ ਇੰਸਟਾਲ ਹੋ ਜਾਣਗੇ ਤੁਹਾਡੇ। ਪੰਪ ਇੱਕੋ ਹੀ ਕੰਮ ਕਰੂਗਾ ਦੋਨਾਂ ਤੇ। ਉਹਦੇ ਜਿਹੜੇ ਗੇਟ ਵਾਲ ਲੱਗਣੇ ਨੇਗੇ ਉਹ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਲਾਉਣੇ ਨੇ ਤੁਸੀਂ।
ਉਹਦੀ ਵੀਡੀਓ ਵੀ ਇੱਕ ਅਟੈਚ ਕਰ ਦੇਵਾਂਗੇ ਅਸੀਂ, ਕਿਉਂਕਿ ਕਈ ਘਰਾਂ ਦੇ ਜਿਹੜੇ ਫੋਗਰ ਨੇ ਇੰਸਟਾਲ ਕੀਤੇ ਨੇ ਤੇ ਅੰਦਰ ਬਾਹਰ ਵਾਲਾ ਜਿਹੜਾ ਆਪਾਂ ਨੇ ਸਿਸਟਮ ਉਹ ਲਾਇਆ ਹੋਇਆਗਾ। ਇਹ ਜਿਹੜੀ ਸਪਲਾਈ ਹੈ, ਇਹਨੂੰ ਵੀ ਇੱਥੇ ਆਪਾਂ ਬਾਈਂਡ ਕਰ ਦਾਂਗੇ। ਇਹਨੂੰ ਟਾਈ ਲੌਕ ਨਾਲ ਹੀ ਬਾਈਂਡ ਕਰਿਓ ਬਾਈ, ਇਹਦੇ ਨਟ ਪੇਚ ਕੁਛ ਨਾ ਕਸਿਓ ਹੋਰ, ਜਾਂ ਕਲੈਂਪ ਵਗੈਰਾ ਲਾ ਕੇ ਆਪਾਂ ਕੱਸ ਦਿੰਦੇ ਹਾਂ ਕਈ ਵਾਰੀ, ਉਹ ਨਾ ਇਹਦੇ ਨਾਲ ਜਿਹੜੀ ਸਿੱਲ ਚੜ੍ਹ ਕੇ ਥਿਮਕ ਲੱਗ ਜਾਂਦੀ ਹੈਗੀ, ਤਾਂ ਫਿਰ ਉਹ ਬਾਅਦ ਦੇ ਵਿੱਚ ਜਦੋਂ ਖੋਲ੍ਹਣਾ ਪੈ ਜੇ ਨਾ ਕਦੇ, ਆਪਾਂ ਨੂੰ ਚੇਂਜ ਕਰਨਾ ਪੈ ਜੇ ਕੋਈ ਵੀ ਆਪਰੇਟਸ ਆ ਜਿਹੜਾ ਇਹਦੇ ਵਿੱਚੋਂ, ਤਾਂ ਬਹੁਤ ਜ਼ਿਆਦਾ ਦਿੱਕਤ ਦਿੰਦਾ ਉਹ। ਨਟ ਜਰ ਜਾਂਦੇ ਨੇ, ਫਿਰ ਆਰੀ ਦਾ ਬਲੇਡ ਲੈ ਕੇ ਆਪਾਂ ਨੂੰ ਵੱਢਣੇ ਪੈਂਦੇ ਨੇ। ਇਹਨੂੰ ਸਿੰਪਲੀ ਤੁਸੀਂ ਇਸ ਤਰ੍ਹਾਂ ਕੱਟ ਕੇ ਜਿਹੜਾ ਟਾਈ ਲੌਕ ਆ ਸਿੱਟ ਸਕਦੇ ਹੋ, ਜੇ ਬਾਅਦ ਦੇ ਵਿੱਚ ਕੋਈ ਵੀ ਦਿੱਕਤ ਆ ਜੇ। ਇਹ ਦੋਨੇ ਚੀਜ਼ਾਂ ਵਾਈਂਡ ਹੋ ਗਈਆਂ ਨੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਪੰਪ ਦੇ ਇਸ ਪਾਸੇ ਜਿਹੜਾ ਤੀਰ ਲੱਗਿਆ ਪਿਆ, ਇਧਰੋਂ ਪਾਣੀ ਜਿਹੜਾ ਇਨਪੁੱਟ ਦੇਣੀ ਆਪਾਂ, ਤੀਰ ਲੱਗਿਆ ਹੋਇਆ ਜਿਹੜਾ ਇਸ ਨਿੱਪਲ ਦੇ ਵਿੱਚ, ਇਧਰਲੇ ਪਾਸੇ ਜਿਹੜੀ ਆਊਟਪੁੱਟ ਲੈਣੀ ਆ। ਸੋ ਸੇਮ ਹੀ ਪ੍ਰੋਸੈਸ ਤੁਸੀਂ ਦੇਖੋਗੇ, ਫਿਲਟਰ ਆ ਗਿਆ, ਫਿਲਟਰ ਦੇ ਉੱਪਰ ਇਧਰਲੇ ਪਾਸੇ ਇਨ ਲਿਖਿਆ ਹੋਇਆ, ਇਧਰਲੇ ਪਾਸੇ ਆਊਟ ਲਿਖਿਆ ਹੋਇਆ ਇੱਥੇ। ਇਹਦੇ ਵਿੱਚ ਕੋਈ ਬਾਹਲੀ ਉਲਝਣ ਵਾਲੀ ਗੱਲ ਨਹੀਂ ਬਾਈ, ਜੇ ਤੁਹਾਨੂੰ ਮਾੜਾ ਮੋਟਾ ਵੀ ਬਸ ਇਹਦੇ ਬਾਰੇ ਹੈ ਨਾ, ਤਾਂ ਤੁਸੀਂ ਆਪ ਹੀ ਇੰਸਟਾਲ ਕਰ ਸਕਦੇ ਹੋ। ਜਿਹੜਾ ਫਿਲਟਰ ਪਾੜਨ ਦਾ ਮੇਨ ਕਾਰਨ ਸੀ ਉਹ ਕੀ ਆ, ਆਪਾਂ ਇਹਨੂੰ ਫਿਲਟਰ ਨੂੰ ਜਿਹੜਾ ਪੰਪ ਤੋਂ ਬਾਅਦ ਇੰਸਟਾਲ ਕਰ ਦਿੰਦੇ ਆ। ਬਾਅਦ ਚ ਇੰਸਟਾਲ ਕਰਿਆ, ਕਹਿਣ ਦਾ ਭਾਵ ਕੀ ਆ ਵੀ ਇੱਥੋਂ ਜਦੋਂ ਆਊਟਪੁੱਟ ਲੈ ਲਈ ਆਪਾਂ ਨੇ ਇੱਦਾਂ, ਇਹ ਪੰਪ ਇੱਥੇ ਆਪਾਂ ਇੰਸਟਾਲ ਕਰ ਦਿੰਦੇ ਸੀਗੇ। ਤੁਸੀਂ ਦੇਖੋ, ਮਾੜਾ ਨੇੜੇ ਕਰਕੇ ਬਾਈ ਕੈਮਰਾ ਦਿਖਾਈਂ। ਇਹ ਜਿਹੜੀ ਆਊਟਪੁੱਟ ਲਈ, ਇਦੋਂ ਬਾਅਦ ਇੱਥੇ ਜਿਹੜਾ ਫਿਲਟਰ ਇੰਸਟਾਲ ਕਰ ਦਿੰਦੇ ਸੀ। ਇਹਦੇ ਨਾਲ ਕੀ ਆ, ਪੰਪ ਦੇ ਪ੍ਰੈਸ਼ਰ ਨਾਲ ਫਿਲਟਰ ਆ ਜਿਹੜਾ ਵਿੱਚ ਇਹਦੇ ਸਪੰਨ ਪਾਈ ਹੁੰਦੀ ਆ, ਤਾਂ ਉਹ ਜਿਹੜਾ ਇਹਦਾ ਵਜ਼ਨ ਆ, ਪ੍ਰੈਸ਼ਰ ਆ ਜਿਹੜਾ ਪੰਪ ਦਾ, ਉਹਨੂੰ ਕਵਰ ਨਹੀਂ ਕਰਦੀ। ਉਹ ਕਵਰ ਨਾ ਕਰਨ ਕਰਕੇ ਇਹਨੂੰ ਜਦੋਂ ਪਾਣੀ ਓਵਰ ਮਿਲ ਗਿਆ ਤਾਂ ਇਹਦੇ ਵਿੱਚ ਵੈਕੂਮ ਹੋ ਜਾਂਦਾ। ਇਹ ਵੈਕੂਮ ਹੋਣ ਨਾਲ ਨਾਲੇ ਤਾਂ ਇਹ ਢੱਕਣ ਪੱਟ ਕੇ ਮਾਰਦਾ, ਇੱਕ ਪਟਾਕਾ ਜਿਹਾ ਪੈ ਜਾਂਦਾ, ਨਾਲੇ ਅੰਦਰਲਾ ਸਪੰਨ ਫਿਲਟਰ ਪਾੜ ਦਿੰਦਾ। ਤੇ ਨਾਲੇ ਤੁਸੀਂ ਦੇਖ ਸਕਦੇ ਹੋ ਆ ਫਿਲਟਰ ਦਾ ਕੀ ਹਾਲ ਕੀਤਾ ਹੋਇਆ, ਜਿਹੜਾ ਇਸ ਤਰ੍ਹਾਂ ਇਹਨੂੰ ਇਹ ਪਾੜ ਦਿੰਦਾ ਬਾਈ। ਤਾਂ ਇਸ ਨੂੰ ਬਚਾਉਣ ਦਾ ਜਿਹੜਾ ਆਪਣਾ ਸਿਸਟਮ ਹੈਗਾ, ਬਾਕੀ ਜਦੋਂ ਪੰਪ ਦੇ ਵਿੱਚ ਦੀ ਕਚਰਾ ਲੰਘ ਗਿਆ ਵੀਰੇ, ਪੰਪ ਵੀ ਖਰਾਬ ਹੁੰਦਾ ਆਪਣਾ। ਕਚਰਾ ਆਪਾਂ ਪੰਪ ਤੱਕ ਵੀ ਨਹੀਂ ਆਉਣ ਦੇਣਾ। ਇਸ ਕਰਕੇ ਇੱਥੋਂ ਇਨਪੁੱਟ ਆ ਗਈ, ਇਹਦੀ ਜਿਹੜੀ ਆਊਟਪੁੱਟ ਲੈਣੀ ਆ ਆਪਾਂ ਨੇ। ਪਾਈਪ ਥੋੜ੍ਹੀ ਇਹਦੇ ਵਿੱਚੋਂ ਕੱਟ ਕੇ ਤੁਹਾਨੂੰ ਇਸੇ ਦੀ ਸਮਝਾ ਦਿੰਦੇ ਆ। ਇਹਦੇ ਆਊਟਪੁੱਟ ਚ ਲਾਉਣੀ ਆ ਇਹ ਤੁਸੀਂ। ਇਹਦੇ ਆਊਟਪੁੱਟ ਤੋਂ ਤੁਸੀਂ ਪੰਪ ਨੂੰ ਇਨਪੁੱਟ ਦੇਣੀ ਆ। ਫਿਲਟਰ ਪਹਿਲਾਂ ਲੱਗਣਾ। ਸਭ ਤੋਂ ਪਹਿਲਾ ਕੰਮ ਕੀ ਆ ਆਪਣਾ? ਇੱਕ ਪਾਈਪ ਲੈਣੀ ਆ ਆਪਾਂ, ਟੈਂਕੀ ਦੇ ਵਿੱਚੋਂ ਪਾਣੀ ਲੈਣਾਗਾ, ਉਹ ਪਾਣੀ ਫਿਲਟਰ ਨੂੰ ਦੇਣਾਗਾ। ਫਿਲਟਰ ਤੋਂ ਬਾਅਦ ਫਿਰ ਆਪਾਂ ਨੇ ਪਾਣੀ ਦੇਣਾ ਪੰਪ ਨੂੰ। ਪੰਪ ਨੇ ਇੱਥੋਂ ਪ੍ਰੈਸ਼ਰਾਈਜ਼ਡ ਕਰਕੇ ਜਿਹੜਾ ਪਾਣੀ ਆ ਅੱਗੇ ਆਪਣੇ ਜਿਹੜੇ ਆਪਾਂ ਫੋਗਰ ਇੰਸਟਾਲ ਕਰਾਂਗੇ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ। ਜਿੱਦਾਂ ਇੱਥੇ ਆਪਾਂ ਨੇ ਟੀ ਲਾ ਲਈ, ਤਾਂ ਜਿਹੜਾ ਇੱਥੇ ਪਾਣੀ ਚੱਲ ਜਾਣਾਗਾ। ਇੱਥੇ ਪਾਣੀ ਗਿਆ ਜਦੋਂ, ਆਪਾਂ ਇੱਥੇ ਜਿਹੜਾ ਫੋਗਰ ਇੰਸਟਾਲ ਕਰ ਦੇਣਾ ਇਸ ਤਰ੍ਹਾਂ। ਉਸ ਤੋਂ ਅੱਗੇ ਇਸੇ ਤਰ੍ਹਾਂ ਹੀ ਸੇਮ ਪ੍ਰੋਸੈਸ ਆ ਜਿਹੜਾ ਆਪਾਂ ਅੱਗੇ ਕਰਦੇ ਜਾਵਾਂਗੇ। ਕਿਸ ਤਰ੍ਹਾਂ, ਉਹ ਤੁਹਾਨੂੰ ਦਿਖਾ ਦਿੰਦੇ ਆ। ਜਿਵੇਂ ਤੁਸੀਂ ਦੇਖੋਗੇ ਅੱਗੇ ਇਸੇ ਤਰ੍ਹਾਂ ਹੀ ਆਪਾਂ ਨੇ ਇਹ ਲੈ ਗਏ, ਤਾਂ ਅੱਗੋਂ ਆਪਾਂ ਪਾਈਪ ਇਸ ਤਰ੍ਹਾਂ ਕਟਿੰਗ ਕਰ ਲੈਣੀ ਆ, ਇੱਥੇ ਆਪਾਂ ਟੀ ਪਾ ਦੇਣੀ ਆ, ਫੇਰ ਅੱਗੇ ਜਾ ਲਾਉਣਾ। ਜਿਹੜਾ ਜਮਾ ਬਿਲਕੁਲ ਲਾਸਟ ਵਾਲਾ ਪੁਆਇੰਟ ਆ ਗਿਆ ਆਪਾਂ ਨੇ, ਉਹਦੇ ਵਿੱਚ ਆਪਾਂ ਨੇ ਇੱਕ ਐਲਬੋ ਪਾ ਦੇਣਾ। ਵਿੱਚ ਲੋਕਾਂ ਨੇ ਕੀ ਆ ਨਾ, ਲਾਸਟ ਵਾਲੇ ਪੁਆਇੰਟ ਦੇ ਉੱਤੇ ਗੇਟ ਵਾਲ ਲਾ ਰੱਖੇ ਨੇ। ਤੁਸੀਂ ਗੇਟ ਵਾਲ ਦੇ ਉੱਤੇ ਐਕਸਟਰਾ ਖਰਚਾ ਨਾ ਕਰੋ, ਇਹ ਸਿਰਫ 3-4 ਰੁਪਈਆਂ ਦਾ ਜਿਹੜਾ ਐਲਬੋ ਆ ਇਹ ਲਾ ਦਿਓ। ਗੇਟ ਵਾਲ ਤਕਰੀਬਨ ਤੁਹਾਨੂੰ 20 ਤੋਂ 30 ਰੁਪਈਆਂ ਦਾ ਪੈਣਾਗਾ ਪਲਾਸਟਿਕ ਵਾਲਾ, ਸਭ ਤੋਂ ਸਸਤੇ ਤੋਂ ਸਸਤਾ ਵੀ, ਤਾਂ ਉਹਦਾ ਜਿਹੜਾ ਖਰਚਾ ਤੁਹਾਡਾ ਵੱਧ ਜਾਂਦਾਗਾ। ਤਾਂ ਜਿਹੜਾ ਇਹ ਬਾਕੀ ਜਿਹੜਾ ਗੇਟ ਵਾਲਾ ਉਹ ਪ੍ਰੋਪਰ ਕੰਮ ਨਹੀਂ ਕਰਦਾ, ਕਦੇ ਨਾ ਕਦੇ ਲੀਕੇਜ ਆ ਜਿਹੜੀ ਉਹਦੀ ਸਟਾਰਟ ਹੋ ਜਾਂਦੀ ਆ। ਇਹ ਐਲਬੋ ਆ ਜਿਹੜਾ ਇਹ ਤੁਸੀਂ ਲਾਸਟ ਵਾਲੇ ਪੁਆਇੰਟ ਦੇ ਉੱਤੇ ਲਾਉਣਾਗਾ, ਤਾਂ ਇਹਦੇ ਵਿੱਚ ਜਿਹੜਾ ਤੁਸੀਂ ਪਾਣੀ ਨਿਕਲਣ ਤੋਂ ਨੀਚਲੀ ਸਾਈਡ ਤੇ ਫੋਗਰ ਇੰਸਟਾਲ ਕਰ ਦੇਣਾ, ਤਾਂ ਤੁਹਾਡਾ ਜਿਹੜਾ ਪਾਣੀ ਆ ਤੁਸੀਂ ਦੇਖ ਸਕਦੇ ਹੋ ਇੱਥੋਂ ਬਾਈ ਕੈਮਰਾ ਇਸ ਤਰ੍ਹਾਂ ਦਿਖਾ ਦੇ, ਇਹ ਲਾਸਟ ਵਾਲਾ ਪੁਆਇੰਟ ਆ ਗਿਆ ਆਪਣਾ, ਐਲਬੋ ਲੱਗਿਆ, ਟੀ ਲੱਗ ਗਈ ਵਿਚਾਲੇ। ਇਸ ਤਰ੍ਹਾਂ ਦੀਆਂ ਜਿਹੜੀਆਂ ਟੀਆਂ ਲਾ ਕੇ ਤੁਸੀਂ ਜਿੰਨੇ ਮਰਜ਼ੀ ਫੋਗਰ ਇਹਦੇ ਵਿਚਾਲੇ ਇੰਸਟਾਲ ਕਰ ਦਿਓ। ਤੇ ਇਹ ਆਪਣਾ ਪੰਪ ਆ ਗਿਆ। ਹੁਣ ਤੁਹਾਡਾ ਜਿਹੜਾ ਫਿਲਟਰ ਦਾ ਆ ਗਿਆ ਮੇਨ, ਇਹਦੇ ਪਟਾਕਾ ਪੈਣ ਦਾ, ਇਹ ਕਦੇ ਵੀ ਤੁਹਾਨੂੰ ਦਿੱਕਤ ਨਹੀਂ ਦੇਊਗਾ। ਪਾਣੀ ਆ ਜਿਹੜਾ ਫਿਲਟਰ ਦੇ ਵਿੱਚ ਬਾਈ ਪਹੁੰਚਣਾ ਚਾਹੀਦਾ, ਫੇਰ ਪੰਪ ਨੇ ਜਿਹੜਾ ਸਪਲਾਈ ਅੱਗੇ ਦੇਣੀ ਆ। ਕਈ ਵੀਰਾਂ ਨੇ ਕੀ ਕਰ ਰੱਖਿਆ ਨਾ, ਪੰਪ ਨੂੰ ਜਿਹੜਾ ਫਿਲਟਰ ਨੂੰ ਪਾਣੀ ਆਪਣੇ ਆਪ ਨਹੀਂ ਚੜਦਾ, ਉਹ ਨੀਚੇ ਵਾਲੀ ਟੈਂਕੀ ਦੇ ਵਿੱਚੋਂ ਜਿਹੜਾ ਪਾਣੀ ਦੇ ਰੱਖਿਆਗਾ ਫਿਲਟਰ ਨੂੰ ਪਾਣੀ, ਕਿਉਂਕਿ ਜਦੋਂ ਪੰਪ ਨੇ ਕੰਮ ਕਰਨਾ ਤਾਂ ਇਹਦੇ ਇੱਥੋਂ ਚੂੜੀ ਲੋਟ ਕੱਸਿਆ ਹੁੰਦਾ ਤਾਂ ਇੱਥੋਂ ਹਵਾ ਲੈ ਜਾਂਦਾ, ਪੰਪ ਨੂੰ ਇੱਕ ਜਿਹੜੀ ਸਪੇਸ ਮਿਲ ਗਈ ਵਿਚਾਲੇ ਖਾਲੀ, ਤਾਂ ਇਹ ਵੈਕੂਮ ਨਹੀਂ ਕਰਦਾ, ਤਾਂ ਇੱਥੋਂ ਜਿਹੜਾ ਪ੍ਰੈਸ਼ਰ ਨਹੀਂ ਬਣਦਾ ਇਹਦਾ। ਸੋ ਇਹਦਾ ਪ੍ਰੈਸ਼ਰ ਬਣਾਉਣ ਵਾਸਤੇ ਤੁਸੀਂ ਕੀ ਹੈ, ਇਹ ਉੱਚੀ ਜਗ੍ਹਾ ਤੋਂ ਪਾਣੀ ਲੈ ਲੈਣਾ। ਉੱਚੀ ਜਗ੍ਹਾ ਤੋਂ ਪਾਣੀ ਜਿਹੜਾ ਆਟੋਮੈਟਿਕ ਆਪਣੇ ਤੁਹਾਡੇ ਫਿਲਟਰ ਦੇ ਵਿੱਚ ਐਂਟਰ ਹੋ ਜਾਊਗਾ। ਇੱਥੋਂ ਪਾਣੀ ਨੂੰ ਆਪਣੇ ਆਪ ਜਿੰਨਾ ਮਰਜ਼ੀ ਨੀਵਾਂ ਫਿਲਟਰ ਲਾ ਦਿਓ, ਕਿਤੇ ਮਰਜ਼ੀ ਲਾ ਦਿਓ, ਉਹ ਕੋਈ ਇਸ਼ੂ ਨਹੀਂ। ਉੱਥੋਂ ਜਿਹੜਾ ਪਾਣੀ ਆਟੋਮੈਟਿਕ ਇਸ ਪੰਪ ਨੇ ਜਿਹੜਾ ਪਿਕ ਕਰ ਲੈਣਾ, ਪੰਪ ਨੇ ਪਿਕ ਕਰਕੇ ਜਿਹੜਾ ਪ੍ਰੈਸ਼ਰ ਦੇ ਨਾਲ ਜਿਹੜਾ ਤੁਹਾਡਾ ਪਾਣੀ ਆ ਉਹ ਅੱਗੇ ਜਿਹੜੇ ਫੋਗਰ ਨੇ ਉਹਨਾਂ ਨੂੰ ਦੇ ਦੇਣਾਗਾ। ਦੂਸਰੀ ਗੱਲ ਇੱਕ ਹੋਰ ਆ ਵੀਰੇ, ਜਦੋਂ ਤੁਸੀਂ ਫੋਗਰ ਇੰਸਟਾਲ ਕਰਨੇ ਨੇ ਨਾ, ਤਾਂ ਇੱਕ ਚੀਜ਼ ਖਾਸ ਧਿਆਨ ਨਾਲ ਰੱਖਿਓ ਵੀ ਫੋਗਰਾਂ ਦੀ ਜਿਹੜੀ ਗਿਣਤੀ ਆ, ਇੱਧਰ ਪੰਪ ਦੇ ਨੇੜੇ ਕਰਕੇ ਦਿਖਾਈ ਵੀਰੇ, ਜਿਹੜਾ 100 GPD ਦਾ ਪੰਪ ਲਾਉਣੇ ਆ ਆਪਾਂ ਹਨਾ, ਦੇਖੋ ਤੁਸੀਂ ਫਲੋਨਿਕਸ ਦਾ ਪੰਪ ਆ ਇਹ, 6 ਮੰਥ ਵਾਰੰਟੀ ਵਾਲਾ। ਇਹਦੇ ਅੱਗੇ ਸਾਰਾ ਇਹਦੇ ਬਾਰੇ ਡਿਟੇਲ ਵਿੱਚ ਦਿੱਤਾ ਹੋਇਆ ਵੀ ਕਿੰਨੇ ਮੀਟਰ ਦੀ, 2 ਮੀਟਰ ਦੀ ਹਾਈਟ ਤੇ ਜਿਹੜਾ ਇਹਨੇ ਉਹ ਭੇਜਣਾ ਪਾਣੀ, ਓਪਨ ਫਲੋ, ਇਹ ਸਾਰਾ ਕੁਝ ਦੱਸਿਆ ਹੁੰਦਾ। ਤਾਂ ਜਿਹੜਾ ਇਹ ਪੰਪ ਯੂਜ਼ ਕਰਨਾ ਤਾਂ ਇਹਦੇ ਉੱਪਰ ਕਮ ਸੇ ਕਮ ਤੁਸੀਂ 4 ਫੋਗਰ ਇੰਸਟਾਲ ਕਰਨੇ ਹੀ ਕਰਨੇ ਨੇ। ਉਸ ਤੋਂ ਜਦੋਂ ਘੱਟ ਫੋਗਰ ਇੰਸਟਾਲ ਕਰਦੇ ਹੋ, ਜਿਹੜੀ ਪਾਈਪ ਆ ਉਹ ਜ਼ਿਆਦਾ ਜੰਪ ਕਰਦੀ ਹੈਗੀ ਇਸ ਤਰ੍ਹਾਂ, ਕਿਉਂਕਿ ਉਹਦੇ ਵਿੱਚ ਪਾਣੀ ਦਾ ਫਲੋ ਆ ਜਿਹੜਾ ਵੱਧ ਜਾਂਦਾਗਾ, ਪਾਣੀ ਨਿਕਲਣ ਨੂੰ ਅੱਗੇ ਜਗ੍ਹਾ ਨਹੀਂ ਹੁੰਦੀ, ਕਿਉਂਕਿ ਇਹਦੇ ਬਿਲਕੁਲ ਬਰੀਕ ਸੁਰਾਖ ਹੁੰਦੇ ਨੇ ਜਿਹੜੇ ਇਹਨਾਂ ਨੇ ਸਿਰਫ ਧੁੰਦ ਬਣਾਉਣੀ ਆ। ਤੇ ਜਦੋਂ ਤੁਸੀਂ ਉਹਦੇ ਉੱਪਰ ਜਿਹੜਾ ਜ਼ਿਆਦਾ ਇਸ ਤਰ੍ਹਾਂ ਬੁੜਕਦੇ ਜੇ ਰਹਿੰਦੇ ਨੇਗੇ ਇਹ, ਤਾਂ ਉਹ ਭੈੜੇ ਲੱਗਦੇ ਆ ਹਨਾ, ਲੱਗੇ ਹੋਰ ਕੋਈ ਉਹਦੀ ਦਿੱਕਤ ਨਹੀਂ ਹੈਗੀ, ਜਾਂ ਇਹਦੀਆਂ ਟੀਆਂ ਪੱਟ ਦਿੰਦੇ ਆ ਪ੍ਰੈਸ਼ਰ ਨਾਲ। ਤਾਂ ਤੁਸੀਂ ਇਹਦੇ ਉੱਪਰ ਜਿਹੜੇ 15 ਤੱਕ ਦੇ ਫੋਗਰ ਨੇ ਜਿਹੜੇ ਤਕਰੀਬਨ ਇੰਸਟਾਲ ਕਰ ਸਕਦੇ ਹੋਗੇ। ਬਾਕੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰਿਵਿਊ ਦਿਓ ਸਾਨੂੰ, ਤਾਂ ਕਿ ਅਸੀਂ ਅੱਗੇ ਵਾਸਤੇ ਇਹਦੇ ਵਿੱਚ ਸੋਧ ਕਰ ਸਕੀਏ ਵੀਡੀਓ ਦੇ ਵਿੱਚ। ਜੇ ਕੋਈ ਵੀ ਡਾਊਟ ਆ ਤੁਹਾਡੇ ਮਨ ਦੇ ਵਿੱਚ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਬਾਕੀ ਸਾਡਾ ਕੰਟੈਕਟ ਨੰਬਰ ਵੀ ਹੈ ਇਹਦੇ ਉੱਪਰ। ਤਾਂ ਤੁਹਾਨੂੰ ਫੋਗਰ ਖਰੀਦਣ ਵਾਸਤੇ ਤੁਸੀਂ ਕਿੱਥੇ ਆਉਣਾਗਾ? ਦੰਦੀਵਾਲ ਇਲੈਕਟ੍ਰੋਨਿਕਸ ਮਲਟੀ ਸਟੋਰ, ਪਿੰਡ ਝੰਡੂਕੇ, ਟਾਹਲੀ ਵਾਲਾ ਬੱਸ ਅੱਡਾ।
ਮੇਰਾ ਕੰਟੈਕਟ ਨੰਬਰ ਹੈਗਾ ਜੀ 99080 890 080 59000, 59000। ਇਸ ਨੰਬਰ ਦੇ ਉੱਪਰ ਸੰਪਰਕ ਕਰਕੇ ਤੁਸੀਂ ਫੋਗਰ ਵੀ ਖਰੀਦ ਸਕਦੇ ਹੋ ਇੱਥੇ, ਤੇ ਨਾਲ ਹੀ ਤੁਹਾਡੀ ਜਿਹੜੀ ਲੇਬਰ ਚਾਰਜਸ ਨੇ ਉਹ ਬਚ ਰਹਿਣਗੇ, ਤੇ ਤੁਹਾਨੂੰ ਇੰਸਟਾਲ ਕਰਨ ਦਾ ਜਿਹੜਾ ਤਰੀਕਾ ਇੱਥੋਂ ਦੱਸ ਕੇ ਫੇਰ ਕਸਟਮਰ ਨੂੰ ਜਿਹੜੇ ਫੋਗਰ ਨੇ ਸੇਲ ਕੀਤੇ ਜਾਂਦੇ ਨੇ। ਹੁਣ ਤੱਕ ਦਾ ਤਕਰੀਬਨ ਜਿੰਨੇ ਕਸਟਮਰ ਨੇ ਇਹ ਫੋਗਰ ਖਰੀਦੇ ਨੇ, ਸਾਰਿਆਂ ਨੂੰ ਹੀ ਅਸੀਂ ਫੋਗਰ ਜਿਹੜੇ ਇੰਸਟਾਲ ਕਰਨੇ ਸਿਖਾ ਚੁੱਕੇ ਆਂਗੇ, ਕਿਉਂਕਿ ਬਾਹਲਾ ਐਡਾ ਇਸ਼ੂ ਹੈ ਨਹੀਂ ਵੀਰੇ, ਐਲਬੋ ਦਿੱਤੇ ਹੁੰਦੇ ਨੇ, ਜੋੜ ਦਿੱਤੇ ਨੇ, ਤੁਸੀਂ ਫਸਾਉਣੇ ਹੀ ਆ ਇਹਦੇ ਵਿੱਚ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ, ਤੇ ਬਾਕੀ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਕਰ ਦਿਓ ਸ਼ੇਅਰ, ਕਿਉਂਕਿ ਗਰਮੀ ਚੱਲ ਰਹੀ ਆ ਤੇ ਤਕਰੀਬਨ ਫੋਗਰ ਹਰੇਕ ਘਰ ਦੇ ਵਿੱਚ ਡੰਗਰ ਆਪਣੇ ਰੱਖੇ ਹੁੰਦੇ ਨੇ ਪਿੰਡਾਂ ਵਾਲਿਆਂ ਦੇ, ਤੇ ਸਾਰਿਆਂ ਨੇ ਹੀ ਫੋਗਰ ਲਾਉਣੇ ਨੇ ਤਾਂ ਕਿ ਫੋਗਰ ਆਪਣੇ ਖੁਦ ਲਾ ਸਕੋ, ਰਿਪੇਅਰ ਕਰ ਸਕੋ। ਬਾਕੀ ਫੋਗਰ ਰਿਪੇਅਰ ਕਿਸ ਤਰ੍ਹਾਂ ਕਰਨੇ, ਇਹਦੀ ਵੀਡੀਓ ਇੱਕ ਹੋਰ ਆਪਣੇ ਚੈਨਲ ਦੇ ਉੱਪਰ ਆਪਾਂ ਜਿਹੜੀ ਬਣਾ ਕੇ ਪਾ ਦੇਵਾਂਗੇ। ਧੰਨਵਾਦ ਜੀ।